ਤੁਹਾਡੀ ਭੈਣ, ਤੁਹਾਡੀ ਕੁੜੀ, ਤੁਹਾਡੀ ਧੀ, ਤੁਹਾਡੀ ਮਾਂ, ਤੁਹਾਡੀ ਭਾਬੀ, ਤੁਹਾਡੀ ਘਰ ਵਾਲੀ ਦੀ ਵੀਡੀਓ ਇਦਾਂ ਨਾ ਚੜ ਜੇ। ਤੁਹਾਡੀ ਘਰ ਵਾਲੀ ਟਰਾਈ ਰੂਮ ਦੇ ਵਿੱਚ ਕੱਪੜੇ ਬਦਲਣ ਜਾਵੇ ਤੇ ਤੁਹਾਡੀ ਕੁੜੀ ਦੀ ਵੀਡੀਓ ਵਾਇਰਲ ਨਾ ਹੋ ਜੇ, ਤੁਸੀਂ ਬਚ ਕੇ ਰਹੋ। ਜਿਵੇਂ ਇਸ ਬੰਦੇ ਦੇ ਨਾਲ ਹੋਇਆ, ਕੈਮਰੇ ਮੂਹਰੇ ਆਊਗਾ ਤੇ ਉਹ ਆਪਣੇ ਦੁੱਖ ਦੱਸੂਗਾ। ਜਿਹਦੀ ਘਰ ਵਾਲੀ ਦੀ ਵੀਡੀਓ ਇੱਕ ਵਾਇਰਲ ਹੋ ਜਾਂਦੀ ਆ ਤੇ ਉੱਥੇ ਹਾਹਾਕਾਰ ਮਚ ਜਾਂਦੀ ਆ। ਮਸ਼ਹੂਰ ਨਾਮੀ ਇੱਕ ਸ਼ੋਰੂਮ ਹੁੰਦਾ ਜਿੱਥੇ ਹਾਹਾਕਾਰ ਮਚ ਜਾਂਦੀ ਆ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋ ਜੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਧਿਆਨ ਨਾਲ ਸੁਣ ਲਿਓ, ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋ ਜੇ। ਖੁਸ਼ੀ ਖੁਸ਼ੀ ਤੇ ਪਤਾ ਨਹੀਂ ਲੱਗਦਾ ਵੀ ਸਾਡੇ ਨਾਲ ਇਹ ਕੀ ਸਿਸਟਮ ਹੋ ਗਿਆ। ਤੇ ਅੱਜ ਇਸ ਇਨਸਾਨ ਨੂੰ ਕੈਮਰੇ ਮੂਹਰੇ ਲੈ ਕੇ ਆਇਆ ਜਿਹਦੀ ਘਰ ਵਾਲੀ ਕੱਪੜੇ ਲੈਣ ਜਾਂਦੀ ਹੈ, ਸ਼ਾਪਿੰਗ ਕਰਨ ਲਈ ਜਾਂਦੀ ਹੈ, ਜਦੋਂ ਨਵਾਂ ਨਵਾਂ ਵਿਆਹ ਹੋਇਆ ਹੁੰਦਾ ਜਾਂ ਹੋਣ ਵਾਲਾ ਹੁੰਦਾ। ਗੱਲਬਾਤ ਦਾ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਗੱਲਬਾਤ ਕੀ ਸੀ, ਸਾਰਾ ਮਸਲਾ ਕੀ ਸੀ। ਟਰਾਈ ਰੂਮ ਦੇ ਵਿੱਚ ਕੈਮਰਾ ਲੱਗਿਆ ਹੋਇਆ ਸੀ, ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ। ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਬਈ।
ਗੱਲਬਾਤ ਕੀ ਹੋਈ, ਸਾਰਾ ਮਸਲਾ ਕੀ ਹੋ ਗਿਆ ਬਾਈ?
ਗੱਲ ਕੀ ਬਈ ਯਾਰ, ਵਿਆਹ ਹੋਇਆ ਸਾਡਾ ਨਵਾਂ ਨਵਾਂ ਤੇ ਵਿਆਹ ਨੂੰ ਹੋ ਗਏ ਮਹੀਨਾ ਡੇਢ ਮਹੀਨਾ।
ਹੂੰ ਹੂੰ
ਤੈਨੂੰ ਪਤਾ ਹੀ ਹੈ, ਇੱਕ ਤਾਂ ਵਿਆਹ ਦਾ ਨਵਾਂ ਨਵਾਂ ਚਾਅ ਹੁੰਦਾ ਹਨਾ।
ਹੂੰ।
ਤੇ ਉਹ ਕਹਿੰਦੀ ਮੈਂ ਸ਼ਾਪਿੰਗ ਕਰਨੀ ਹੈ, ਲੀੜੇ ਕੱਪੜੇ ਲੈ ਕੇ ਆਉਣੇ ਕੋਈ ਹਨਾ। ਤੇ ਮੈਂ ਕਿਹਾ ਚੱਲ ਲੈ ਆਉਣੇ। ਹੁਣ ਜੀਨ ਟੀ ਸ਼ਰਟ ਸੀਗੇ ਤੇ ਚਲੋ ਅਹ ਹੁਣ ਤੈਨੂੰ ਪਤਾ ਹੀ ਹੈ ਮਾਡਰਨ ਜ਼ਮਾਨਾ, ਅਗਲਾ ਕਹਿੰਦਾ ਵੀ ਜੀਨ ਟੀ ਸ਼ਰਟ ਤਾਂ ਪਾ ਹੀ ਸਕਦਾ।
ਹੂੰ
ਤੇ ਅਸੀਂ ਗਏ ਉੱਥੇ ਬਈ, ਤੇ ਇਹਨਾਂ ਨੇ ਕੀ ਕੀਤਾ, ਸ਼ੋਰੂਮ ਵਾਲੇ ਦੇ ਇਹਨਾਂ ਨੇ ਜਿੱਥੇ ਟਰਾਈ ਰੂਮ ਸੀਗਾ, ਇਹ ਕਹਿੰਦਾ ਟਰਾਈ ਕਰ ਲਓ ਤੁਸੀਂ, ਟਰਾਈ ਕਰ ਲਓ ਹਨਾ।
ਹੂੰ। ਹੂੰ।
ਤੇ ਬਈ ਉੱਥੇ ਹਿਡਨ ਕੈਮਰੇ ਲਾਈ ਬੈਠੇ ਆ।
ਹੂੰ
ਠੀਕ ਆ, ਹਿਡਨ ਕੈਮਰੇ ਲਾਈ ਬੈਠੇ ਆ। ਜਦੋਂ ਹੌਲੀ ਹੌਲੀ ਪਤਾ ਲੱਗਿਆ ਤੇ ਇਹ ਇਹਨੇ ਕਿਤੇ ਮੇਰੀ ਘਰ ਵਾਲੀ ਥੋੜ੍ਹੀ ਜਿਹੀ ਉਹਨੂੰ ਜਾਣਕਾਰੀ ਸੀਗੀ, ਇਹਨੇ ਜਦੋਂ ਐਂ ਕਰਕੇ ਫੋਨ 'ਚ ਦੱਸਦੇ ਕਹਿੰਦੇ ਹੁੰਦੇ ਵੀ ਫੋਨ ਵੇਖ ਲਓ ਐਂ ਕਰਕੇ, ਤੁਹਾਨੂੰ ਪਤਾ ਲੱਗ ਜਾਂਦਾ ਕੈਮਰੇ 'ਚ।
ਹੂੰ। ਹੂੰ।
ਤੇ ਜਦੋਂ ਉਹਨੂੰ ਪਤਾ ਲੱਗ ਗਿਆ ਤੇ ਇਹਨੇ ਮੁੜ ਕੇ ਆ ਕੇ ਬਾਹਰ ਆ ਕੇ ਰੌਲਾ ਪਾ ਲਿਆ ਵੀ ਇਹ ਕੈਮਰੇ ਲਾਉਂਦੇ ਆ, ਮੇਰੇ ਕੋਲ ਵੀਡੀਓ ਇਹਨਾਂ ਕੋਲ ਅਕਸਰ ਦੋ ਤਿੰਨ ਵਾਰੀ ਵੀਡੀਓ ਕੱਪੜੇ ਚੇਂਜ ਕੀਤੇ, ਵੀਡੀਓ ਤਾਂ ਗਈ ਹੋਊਗੀ ਉਹਨਾਂ ਕੋਲੇ।
ਹੂੰ ਹੂੰ।
ਤੇ ਫਿਰ ਅਸੀਂ ਬਹੁਤ ਉੱਥੇ ਕਲੇਸ਼ ਕੀਤਾ ਹਨਾ ਵੀ ਅਸੀਂ ਕਿਹਾ ਚੱਲ ਤੂੰ ਸਾਡੇ ਇੱਕ ਅਸੀਂ ਤਾਂ ਸਾਨੂੰ ਤਾਂ ਪਤਾ ਲੱਗ ਗਿਆ, ਸਾਡਾ ਤਾਂ ਹੈਗਾ, ਕੀ ਪਤਾ ਤੂੰ ਵਿਚਾਰੇ ਨੇ ਕਿੰਨੀਆਂ ਕੁੜੀਆਂ ਦੀਆਂ ਵੇਖੀਆਂ ਹੋਣਗੀਆਂ ਵੀਡੀਓ ਇਹਨਾਂ ਨੇ, ਕਿਸੇ ਦੀਆਂ ਲੀਕ ਵੀ ਕੀਤੀਆਂ ਹੋਣਗੀਆਂ।
ਹੂੰ। ਹੂੰ ਹੂੰ
ਠੀਕ ਆ, ਜਦੋਂ ਅਸੀਂ ਪੂਰਾ ਰੌਲਾ ਪਿਆ, ਸਾਡੇ ਮੈਨੇਜ ਭਰਾਵਾ ਮੈਂ ਜਿਹੜਾ ਮੈਨੇਜਰ ਹੁੰਦਾ ਉੱਥੋਂ ਦਾ, ਉਹ ਮਿੰਨਤਾਂ ਕਰਨ ਲੱਗ ਜਾਂਦਾ ਵੀ ਸਾਡੇ ਮੂਹਰੇ, ਸਾਡੀ ਤੁਹਾਡੇ ਮੂਹਰੇ ਮਿੰਨਤ ਆ ਹਨਾ, ਵੀ ਸਾਡਾ ਸੌ ਡੇਢ ਸੌ ਗਾਹਕ ਖੜਾ ਇੱਥੇ, ਵੀ ਤੁਸੀਂ ਰੌਲਾ ਨਾ ਪਾਓ, ਸਾਥੋਂ ਜਿੰਨੇ ਲੀੜੇ ਕੱਪੜੇ ਲੈ ਕੇ ਆਉਂਦੇ ਤੁਸੀਂ ਲੈ ਜਾਓ।
ਹੂੰ। ਹੂੰ। ਹੂੰ
ਠੀਕ ਆ, ਵੀ ਭਲਾ ਲੱਖ ਲੱਖ ਦੋ ਲੱਖ ਰੁਪਈਆ ਵੀ ਲੈ ਲਓ ਹਨਾ, ਵੀ ਤੁਸੀਂ ਰੌਲਾ ਨਾ ਪਾਓ, ਸਾਡੀ ਰੈਪੂਟੇਸ਼ਨ ਆ ਉਹ ਡਾਊਨ ਹੋ ਜੂ, ਫਲਾਨਾ ਹੋ ਜੂ। ਅਸੀਂ ਕਿ ਗੱਲ ਰੈਪੂਟੇਸ਼ਨ ਦੀ ਨਹੀਂ, ਗੱਲ ਪੈਸੇ ਦੀ ਨਹੀਂ, ਲੀੜੇ ਕੱਪੜੇ ਦੀ ਨਹੀਂ ਗੀ, ਗੱਲ ਹੈਗੀ ਇੱਜ਼ਤ ਦੀ।
ਹੂੰ। ਹੂੰ
ਠੀਕ ਆ, ਵੀ ਜਦੋਂ ਤੁਸੀਂ ਅੱਜ ਤੁਸੀਂ ਇਹ ਇੱਜ਼ਤ ਨੂੰ ਖਿਲਵਾੜ ਕਰੀ ਜਾਂਦਾ। ਮੇਰੀ ਘਰ ਵਾਲੀ ਤਿੰਨ ਵਜੇ ਟਰਾਈ ਰੂਮ 'ਚ ਜਾਈ, ਠੀਕ ਆ, ਚੌਥੀ ਵਾਰ ਉਹਨੂੰ ਪਤਾ ਲੱਗਿਆ।
ਹੂੰ। ਹੂੰ
ਤੇ ਜਿਹੜੀ ਤਿੰਨ ਵਾਰੀ ਉਹ ਚ- ਲੀੜੇ ਚੇਂਜ ਕਰਕੇ ਆਈ ਜਾਂ ਜੀਨ ਟੀ ਸ਼ਰਟ ਪਾਈ ਆ ਉਹਨੇ ਹਨਾ, ਤਾਂ ਅਕਸਰ ਉਹਦੀ ਵੀਡੀਓ ਨਾ ਤੁਹਾਡੇ ਕੋਲੇ ਹੋਊਗੀ, ਤੁਸੀਂ ਦੇਖੀ ਨਾ ਹੋਊਗੀ ਹੈਂ।
ਹੂੰ।
ਵੀ ਤੁਸੀਂ ਜੇ ਇੱਥੇ ਤੁਹਾਡੀ ਭੈਣ ਆ ਕੇ ਉਹਨੂੰ ਕਹੇ ਚੇਂਜ ਕਰੇ ਜਾਂ ਤੁਹਾਡੀ ਘਰ ਵਾਲੀ ਕਰੂਗੀ ਤੇ ਤੁਹਾਨੂੰ ਦੁੱਖ ਨਾ ਹੋਊਗਾ ਵੀ ਜੇ ਕੋਈ ਹੋਰ ਵੇਖੂਗਾ।
ਹੂੰ।
ਤੇ ਭਰਾਵਾ ਬਹੁਤ ਉੱਥੇ ਸਾਡਾ ਕਲੇਸ਼ ਪਿਆ ਤੇ ਸਾਡੇ ਕੋਲ ਮੁੜ ਕੇ ਮਿਹਨਤਾਂ ਕਰੀਏ। ਉਦੋਂ ਬਾਅਦ ਅਸੀਂ ਜਦੋਂ ਪੁਲਿਸ ਸੱਦੀ ਬਈ, ਇੱਕ ਸੌ ਛਿਆਲੀ ਕੁੜੀਆਂ ਦੀਆਂ ਵੀਡੀਓ ਪਈਆਂ ਸੀ ਉਹਦੇ ਹਜੇ ਲੈਪਟਾਪ ਦੇ ਵਿੱਚ, ਤੇ ਜਿਹੜੀਆਂ ਆਸੇ-ਪਾਸੇ ਫੋਨਾਂ 'ਚ ਹੋਣਗੀਆਂ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ।
ਹੂੰ ਹੂੰ।
ਵੀ ਜਦੋਂ ਉਹ ਕੀਤਾ ਮੁੜ ਕੇ ਬਈ ਰੌਲਾ ਜਦੋਂ ਪੈਂਦਾ ਪੈਂਦਾ, ਸਾਡੀਆਂ ਮਿਹਨਤਾਂ ਨੇ ਇਹਨੇ ਬਹੁਤ ਕੀਤੀਆਂ। ਤੇ ਮੇਰੀ ਘਰ ਵਾਲੀ ਕਹਿੰਦੀ ਵੀ ਨਹੀਂ, ਵੀ ਬਖਸ਼ਣੇ ਨਹੀਂ ਇਹ। ਅੱਜ ਤਾਂ ਆਪਾਂ ਆਪਾਂ ਮਿੰਨਤ ਤਰਲਾ ਕਰਕੇ ਚੁੱਪ ਕਰ ਜਾਂਗੇ। ਤੇ ਕਹਿੰਦੀ ਉਹ ਜਿਹੜੀਆਂ ਕੁੜੀਆਂ ਵਿਚਾਰੀਆਂ ਜਿਨ੍ਹਾਂ ਦੀ ਇੱਕ ਸੌ ਛਿਆਲੀ ਕੁੜੀਆਂ ਵੀਡੀਓ ਪਈਆਂ ਸੀ, ਇੱਕ ਸੌ ਛਿਆਲੀ ਦੀਆਂ ਹਜੇ, ਜਿਹੜੀਆਂ ਤਿੰਨ ਤਿੰਨ ਚਾਰ ਚਾਰ ਵਜੇ ਟਰਾਈ ਰੂਮ ਚ ਗਈਆਂ, ਲੀੜੇ ਚੇਂਜ ਕੀਤੇ ਹਨਾ, ਉਹ ਵੀ। ਮੈਂ ਫਿਰ ਅਸੀਂ ਪੁੱਛਿਆ ਵੀ ਉਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਇਹ ਪਹਿਲਾਂ ਤਾਂ ਦੱਸੋ ਹਰਕਤ ਕੀਤੀ ਤਾਂ ਕੀਤੀ ਕਿਉਂ? ਤੇ ਪਹਿਲਾਂ ਤਾਂ ਨਹੀਂ ਜੀ ਸਾਨੂੰ ਨਹੀਂ ਪਤਾ, ਸਾਡੇ ਤਾਂ ਕੋਈ ਕੈਮਰੇ ਵਾਲਾ ਹੀ ਨਾ ਲਾ ਗਿਆ ਹੋਵੇ, ਉਹਦੇ ਕੋਲ ਨਾ ਹੋਵੇ। ਜਦੋਂ ਲੈਪਟਾਪ ਅਸੀਂ ਕੱਢ ਲਿਆ ਉਹਨਾਂ ਦਾ, ਮੈਂ ਕਿਹਾ ਵੀ ਆਹ ਦੱਸੋ ਤੁਹਾਡਾ, ਜਦੋਂ ਤੁਹਾਡੇ ਕੋਲੇ ਲੈਪਟਾਪ ਪਿਆ ਵੀ ਜੇ ਕੈਮਰੇ ਵਾਲਾ ਲਾ ਕੇ ਕੈਮਰੇ ਵਾਲੇ ਕੋਲੇ ਹੋਣੀ ਚਾਹੀਦੀ ਚੀਜ਼, ਇਹ ਤੁਹਾਡੇ ਕੋਲ ਕਿਵੇਂ ਆ ਗਈ ਇਹ? ਤੇ ਮੁੜ ਕੇ ਕਹਿੰਦਾ ਜੀ ਨਹੀਂ ਸਾਨੂੰ ਸਹੁੰ ਲੱਗੇ ਸਾਨੂੰ ਪਤਾ ਨਹੀਂ ਸੀ। ਜਦੋਂ ਭਾਈ ਪੁਲਿਸ ਵਾਲੇ ਨੇ ਇੱਕ ਦੇ ਮਾਰਿਆ ਨਾ ਕੰਨ ਤੇ, ਜਿਹੜਾ ਉੱਥੇ ਕੰਮ ਸੀਗਾ ਕਰਦਾ ਮੇਨ ਮੇਨ ਤੇ ਮੈਨੇਜਰ ਤੋਂ ਥੱਲੇ ਜਿਹੜਾ, ਉਹਨੇ ਫਿਰ ਦੱਸਤਾ। ਉਹ ਕਹਿੰਦਾ ਬਾਈ ਜਿਹੜਾ ਸਾਡਾ ਮੈਨੇਜਰ ਹੈ ਠਰਕੀ ਬੰਦਾ, ਠੀਕ ਆ। ਮੈਂ ਫੇਰ ਕਹਿੰਦਾ ਵੀ ਇਹ ਕੀ ਕਰਦਾ ਟਰਾਈ ਰੂਮਾਂ 'ਚ ਹੁਣ ਕੈਮਰੇ ਲੱਗੇ ਵੇ ਆ। ਮੈਂ ਕਿਹਾ ਠਰਕ ਕੀ ਆ, ਪੋਰਨ ਵੀਡੀਓ ਉੱਥੇ ਜਾ ਕੇ ਉਹ ਦੇਖ ਲਓ, ਠਰਕ ਪੋਰ ਨਹੀਂ ਆ। ਕਹਿੰਦਾ ਬਾਈ ਉਹ ਠਰਕ ਨਹੀਂ। ਮੈਂ ਕਿਹਾ ਹੋਰ? ਕਹਿੰਦਾ ਜਿਵੇਂ ਇਹ ਇੱਕ ਸੌ ਛਿਆਲੀ ਕੁੜੀਆਂ ਦਾ ਵੀਡੀਓ ਪਈਆਂ, ਇਹ ਤਾਂ ਉਹ ਆ ਜਿਹੜੀਆਂ ਹਜੇ ਨੇ ਬਲੈਕਮੇਲ ਕਰਨੀਆਂ, ਜਿਹੜੀਆਂ ਤੂੰ ਪਹਿਲਾਂ ਕਰਤੀਆਂ ਬਲੈਕਮੇਲ ਕਰਕੇ ਛੱਡਤੀਆਂ, ਉਹਨਾਂ ਤੋਂ ਡਿਲੀਟ ਕਰਤੀਆਂ। ਮੈਂ ਕਿਹਾ ਅੱਛਾ। ਕਹਿੰਦਾ ਹਾਂ। ਕਹਿੰਦਾ ਹੁਣ ਇਹਨਾਂ ਨੂੰ ਇਹਨੇ ਬਲੈਕਮੇਲ ਕਰਨਾ ਸੀ, ਜਿਵੇਂ ਅੱਜ ਦੋ ਨੂੰ ਕਰ ਲਿਆ, ਉਹਨਾਂ ਨੂੰ ਮਿਲਣ ਦਾ ਟਾਈਮ ਦਿੱਤਾ, ਫਿਰ ਦੋ ਨੂੰ ਕਿਰਲਾ ਮਿਲਣ ਦਾ ਟਾਈਮ ਦਿੱਤਾ, ਐਂ ਕਰਦਾ। ਕਹਿੰਦਾ ਇਹ ਹਰ ਇੱਕ ਕੁੜੀ ਨਾਲ ਆਪਦਾ ਵੀ ਹਮ ਬਿਸਤਰ ਹੋ ਕੇ ਉਸ ਤੋਂ ਬਾਅਦ ਉਹਨਾਂ ਦੇ ਵੀਡੀਓ ਉਹਨਾਂ ਦੇ ਸਾਹਮਣੇ ਕਹਿੰਦੇ ਵੀ ਆ ਚੱਕੋ ਮੈਂ ਡਿਲੀਟ ਕਰਤਾ, ਤੁਸੀਂ ਆਪਦੀ ਜ਼ਿੰਦਗੀ ਜਿਉ ਲਓ।
ਤੇ ਯਾਰ ਉਹ ਸ਼ਹਿਰ ਦਾ ਬੜਾ ਮਸ਼ਹੂਰ ਇੱਕ ਸ਼ੋਰੂਮ ਆ, ਇੱਕ ਬੜਾ ਮਸ਼ਹੂਰ ਕੱਪੜੇ, ਇਹੋ ਜਿਹਾ ਕੰਮ ਉੱਥੇ ਕਿਉਂ ਚੱਲ ਰਿਹਾ? ਮਤਲਬ ਪਹਿਲਾਂ ਕਿਉਂ ਨਹੀਂ ਇਸ ਚੀਜ਼ ਬਾਰੇ ਖੁਲਾਸਾ ਹੋਇਆ? ਕਿਉਂ ਇੰਨੀਆਂ ਵੀਡੀਓ ਬਣ ਗਈਆਂ, ਪਹਿਲਾਂ ਕਿਉਂ ਨਹੀਂ ਖੁਲਾਸਾ ਹੋਇਆ? ਇਹਨਾਂ ਨੇ ਕਿਹੜਾ ਚਸਕਾ ਪਿਆ ਹੋਇਆ ਸੀ ਜਿਹੜਾ ਇਹ ਸਿਸਟਮ? ਪੁੱਛਿਆ ਤਾਂ ਹੋਊਗਾ ਤੁਸੀਂ ਵੀ ਯਾਰ ਆਹ ਕਿਹੜੇ ਕੰਮਾਂ ਦੇ ਵਿੱਚ ਪਏ ਹੋ ਤੁਸੀਂ, ਤੁਹਾਡਾ ਇੰਨਾ ਸ਼ੋਰੂਮ ਮਹਿੰਗਾ ਹੈਗਾ, ਇੰਨਾ ਸ਼ੋਰੂਮ ਤੁਹਾਡਾ ਚੱਲਦਾ, ਤੁਸੀਂ ਇਹ ਕੰਮ ਕਿਹੜੇ ਫੜੇ ਹੋਏ ਆ?
ਬਈ ਉਹ ਪਤਾ ਚੱਕਰ ਕਿਦੋਂ ਦੱਸੀ ਦੇਣਾ ਵੀ ਉਹ ਕਹਿੰਦਾ ਜਿਹੜਾ ਮੈਨੇਜਰ ਬਣਾਇਆ ਇਹਨਾਂ ਨੇ, ਮਾਲਕ ਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ ਦਾ, ਮਾਲਕ ਮਾਲਕ ਨੂੰ ਕੋਈ ਪਤਾ ਨਹੀਂਗਾ ਵੀ ਮੇਰੇ ਸ਼ੋਰੂਮ 'ਚ ਕੀ ਹੋਈ ਜਾਂਦਾ, ਕਿਉਂਕਿ ਮਾਲਕ ਨੇ ਤਾਂ ਸ਼ੋਰੂਮ ਖੋਲ ਕੇ ਦਿੱਤਾ, ਉਹਨੇ ਤਾਂ ਸੇਲ ਪੁੱਛਣੀ ਹੈ ਸ਼ਾਮ ਨੂੰ, ਉਹਨੂੰ ਕੀ ਪਤਾ ਟਰਾਈ ਰੂਮ 'ਚ ਕੀ ਆ, ਕੈਮਰੇ 'ਚ ਕੀ ਆ, ਹਨਾ। ਮ- ਸਾਰਾ ਮੈਨੇਜਮੈਂਟ ਆ ਜਿਹੜਾ ਮੈਨੇਜਰ ਦੇ ਹੱਥ ਹੁੰਦੀ ਆ, ਉਹਦਾ ਸੀਗਾ ਕੰਮ। ਉਹ ਕਹਿੰਦਾ ਵੀ ਇਹ ਠਰਕੀ ਬੰਦਾ, ਜਿਹੜੀਆਂ ਹੁਣ ਇੱਕ ਸੌ ਛਿਆਲੀ ਕੁੜੀਆਂ ਵਿਚਾਰੀਆਂ ਜਿਹੜੀਆਂ ਪਹਿਲਾਂ ਹੋ ਸਕਦਾ ਜਿੰਨ ਕੀ ਪਤਾ ਦੋ ਸੌ ਨਾਲ ਕਿ ਤਿੰਨ ਸੌ ਨਾਲ ਇਹ ਹਮ ਬਸਤਰ ਹੋਇਆ ਹਨਾ, ਇਹਨੇ ਆਪਦੀ ਸਰੀਰ ਦੀ ਅੱਗ ਉਹਨਾਂ ਨੂੰ ਬੁਝਾਈ ਆ, ਮਿਲਿਆ ਉਹਨਾਂ ਨੂੰ ਬਲੈਕਮੇਲ ਕਰਕੇ। ਹੁਣ ਉਹ ਕੁੜੀਆਂ ਕੀ ਪਤਾ ਕਿਹੜੀ ਗੱਲੋਂ ਚੁੱਪ ਹੋਈਆਂ, ਜਾਂ ਉਹਨਾਂ ਦੇ ਘਰ ਵਾਲੇ ਸੀਗੇ ਉਹਨਾਂ ਨੂੰ ਨਹੀਂ ਦੱਸਿਆ ਉਹਨਾਂ ਨੇ, ਜਾਂ ਉਹਦੇ ਮੰਨ ਕੇ ਚੱਲ ਭਰਾ ਸੀ ਉਹਨਾਂ ਨੂੰ ਨਹੀਂ ਦੱਸਿਆ ਵੀ ਉਹ ਕੁੜੀਆਂ ਆ ਕੇ ਇਹਨੂੰ ਮਿਲ ਗਈਆਂ। ਮੈਨੂੰ ਬੰਦੇ ਨੇ ਦੱਸਿਆ, ਕਹਿੰਦਾ ਬਈ ਬਹੁਤ ਕੁੜੀਆਂ ਨੂੰ ਇਹ ਮਿਲ ਚੁੱਕਿਆ ਜਿਹੜੀਆਂ ਆਹ ਵੀਡੀਓ ਪਈਆਂ। ਮੈਂ ਕਿਹਾ ਇਹ ਕਿਵੇਂ ਆ? ਕਹਿੰਦਾ ਇਹ ਇਹਨਾਂ ਦੀਆਂ ਵੀਡੀਓ ਡਿਲੀਟ ਉਹਦੇ ਹੋਣਗੀਆਂ ਜਿੱਦੇ ਕੁੜੀਆਂ ਆ ਕੇ ਇਹਨੂੰ ਮਿਲਣਗੀਆਂ। ਦੋ ਦੋ ਡੇਲੀ ਮਿਲਣਾ ਕਹਿੰਦਾ ਨੇ, ਇੱਕ ਦੋ ਨੂੰ ਕਰਨਾ ਫੋਨ, ਉਹਨੇ ਜਦੋਂ ਕਹਤਾ ਮੈਂ ਇੰਨੇ ਦਿਨਾਂ ਨੂੰ ਮਿਲੂੰਗੀ, ਉਹਨੇ ਵੀਡੀਓ ਸਾਰੀਆਂ ਕੱਢ ਕੇ ਤੇ ਫੋਨ 'ਚ ਰੱਖ ਕੇ ਉਹਨੂੰ ਕਹਿਣਾ ਵੀ ਆ ਚੱਕਰ ਕਰਾ ਕੇ ਸਾਰਾ ਕੁਝ ਫੋਨ ਫੇਰ ਡਿਲੀਟ ਕਰਤਾ ਕਹਿੰਦਾ। ਤੇ ਮੈਂ ਕਿਹਾ ਠੀਕ ਆ। ਤੇ ਫਿਰ ਕਹਿੰਦਾ ਬਾਈ ਤੁਸੀਂ ਆ ਪਹਿਲੇ ਜਿਹੜੇ ਆ ਕੇ ਤੁਸੀਂ ਰੌਲਾ ਪਾ ਲਿਆ। ਕਹਿੰਦਾ ਸਾਨੂੰ ਖੌ ਖਿੱਚ ਤਾਂ ਬਹੁਤ ਚੜ੍ਹਦੀ ਸੀ ਇਹ ਬੰਦੇ ਤੇ ਵੀ ਯਾਰ ਇਹ ਕਰੀ ਕੀ ਜਾਂਦਾ ਹਨਾ, ਵੀ ਸਾਡੀ ਤਾਂ ਦੁਕਾਨਦਾਰੀ ਆ। ਪਰ ਕਹਿੰਦਾ ਬਾਈ ਅਸੀਂ ਕਰ ਨਹੀਂ ਸੀ ਸਕਦੇ ਕੁਛ, ਜੇ ਅਸੀਂ ਬੋਲਦੇ ਸੀ ਸਾਨੂੰ ਇਹ ਹਟਾ ਦਿੰਦਾ ਸੀ।
ਕਹਿੰਦਾ ਸਾਡੇ ਪਹਿਲਾਂ ਦੋ ਮੁੰਡੇ ਬੋਲੇ ਆ ਤੇ ਉਹਨਾਂ ਨੇ ਕਹਿੰਦਾ ਇਹਨੇ ਚੱਕ ਕੇ ਉਹਨੂੰ ਹਟਾਤਾ ਤੇ ਉਹਨੂੰ ਦਿੱਤੀ ਧਮਕੀ ਵੀ ਜੇ ਤੂੰ ਗਾਂਹ ਬਕਵਾਸ ਕੀਤੀ ਨਾ, ਮੈਂ ਤੈਨੂੰ ਮਰਵਾ ਦੂੰਗਾ।
ਜਿਹੜੀਆਂ ਇੱਕ ਸੌ ਛਿਆਲੀ ਕੁੜੀਆਂ ਸੀ, ਤੂੰ ਕਿਹਾ ਵੀ ਇੱਕ ਸੌ ਛਿਆਲੀ ਵੀਡੀਓ ਨਿਕਲੀਆਂ, ਤੇ ਉਹਨਾਂ ਨਾਲ ਗੱਲਬਾਤ ਕੀਤੀ ਵੀ ਤੁਹਾਡੀਆਂ ਵੀਡੀਓ ਇਦਾਂ ਦੀਆਂ ਨਿਕਲੀਆਂ?
ਉਹਨਾਂ ਨਾਲ ਸਹੀ ਜਦੋਂ ਉੱਥੋਂ ਚੀਜ਼ ਚੈੱਕ ਕੀਤਾ ਇਹਨਾਂ ਦੇ, ਉਹਨਾਂ ਉਹ ਮੁੰਡਾ ਜਿਹੜਾ ਤੁਹਾਨੂੰ ਦੱਸੇ ਨਾ ਦੱਸਦਾ ਸੀਗਾ, ਉਹਨੇ ਬੈਲ ਨੰਬਰ ਪੜ੍ਹ ਕੇ ਸਾਰਾ ਕੁਝ ਉਹਨਾਂ ਦਾ ਨੰਬਰ ਸੀਗਾ, ਅਸੀਂ ਉਹਨਾਂ ਨੂੰ ਫੋਨ ਲਾ ਕੇ ਇੱਕ ਸੌ ਛਿਆਲੀ ਦੇ ਛਿਆਲੀ ਬੰਦੇ ਸੱਦੇ ਉੱਥੇ। ਫਿਰ ਉਹਨਾਂ ਦੀਆਂ ਕੱਲੀਆਂ ਕੱਲੀਆਂ ਬਈ ਕੁੜੀਆਂ ਨੂੰ ਪੁੱਛਿਆ ਤੁਹਾਡੀ ਕੁੜੀ ਕਿਹੜੀ ਆ? ਆਹ ਕੁੜੀ ਆ। ਤੁਹਾਡੀ ਕੁੜੀ ਨੂੰ ਫੋਨ ਆਇਆ? ਉਹਨਾਂ ਵਿੱਚੋਂ ਚਾਰ ਕੁੜੀਆਂ ਮੰਨੀਆਂ ਵੀ ਹਾਂ ਸਾਨੂੰ ਇਹਨਾਂ ਨੇ ਫੋਨ ਲਾਇਆ ਸੀ, ਇਹ ਕਹਿੰਦਾ ਤੁਹਾਡੀਆਂ ਵੀਡੀਓ ਮੇਰੇ ਕੋਲ ਪਈਆਂ ਸੀ। ਵੀ ਇਸ ਤਾਂ ਕਿਸੇ ਨੇ ਕੋਈ ਗਲਤ ਕੰਮ ਹੀ ਨਹੀਂ ਕੀਤਾ, ਸਾਡੀ ਵੀਡੀਓ ਕਿਵੇਂ? ਕਹਿੰਦਾ ਤੁਸੀਂ ਟਰਾਈ ਰੂਮ 'ਚ ਕੱਪੜੇ ਚੇਂਜ ਕੀਤੇ ਸੀ, ਸਾਡੇ ਕੋਲ ਉਹ ਵੀਡੀਓ ਆ, ਤੇ ਜੇ ਤੁਸੀਂ ਮੈਨੂੰ ਮਿਲੋਗੇ ਤਾਂ ਵੀਡੀਓ ਤਾਂ ਡਿਲੀਟ ਹੋਣੀ, ਮੈਂ ਨੈੱਟ ਤੇ ਪਾ ਦੂੰਗਾ।
ਦੋਸਤੋ, ਤੁਸੀਂ ਵੀ ਟਰਾਈ ਰੂਮਾਂ ਦੇ ਵਿੱਚ ਜਾਂਦੇ ਹੋ, ਤੁਹਾਡੀਆਂ ਵੀ ਘਰ ਵਾਲੀਆਂ, ਤੁਹਾਡੀਆਂ ਵੀ ਕੁੜੀਆਂ ਜਾਂਦੀਆਂ ਨੇ, ਤੁਸੀਂ ਧਿਆਨ ਦੇ ਕੇ ਰੱਖਿਆ ਕਰੋ ਵੀ ਟਰਾਈ ਰੂਮਾਂ ਦੇ ਵਿੱਚ ਕੀ ਚੱਲ ਰਿਹਾ। ਉੱਥੇ ਜਦੋਂ ਕੱਪੜੇ ਲਾ ਕੇ ਕੁੜੀਆਂ ਕੱਪੜੇ ਬਦਲਦੀਆਂ ਨੇ, ਉੱਥੇ ਵੀਡੀਓ ਬਥੇਰੀਆਂ ਬਣਦੀਆਂ ਨੇ। ਅੱਜ ਕੱਲ੍ਹ ਆਪਾਂ ਨੂੰ ਨਹੀਂ ਪਤਾ, ਪਰ ਅੱਜ ਕੱਲ੍ਹ ਲੋਕਾਂ ਨੇ ਦਿਮਾਗ ਦੇ ਵਿੱਚ ਇਹੋ ਜਿਹਾ ਗੰਦ ਭਰਿਆ ਹੋਇਆ, ਉਹ ਬਸ ਇਹੋ ਜਿਹੀਆਂ ਚੀਜ਼ਾਂ ਨੂੰ ਵੇਖ ਵੇਖ ਕੇ ਸਵਾਦ ਹੀ ਲੈਂਦੇ ਫਿਰਦੇ ਆ। ਜਿਵੇਂ ਇਹਦੀ ਘਰ ਵਾਲੀ ਦੇ ਨਾਲ ਹੋਇਆ, ਤੁਹਾਡੀ ਘਰ ਵਾਲੀ ਦੇ ਨਾਲ ਵੀ ਜਾਂ ਤੁਹਾਡੀ ਕੁੜੀ ਦੇ ਨਾਲ, ਤੁਹਾਡੀ ਚਾਚੀ, ਤਾਈ, ਮੰਮੀ, ਤਾਈ, ਕਿਸੇ ਨਾਲ ਵੀ ਇਦਾਂ ਦਾ ਹੋ ਸਕਦਾ। ਪਰ ਇਹੋ ਜਿਹੀਆਂ ਚੀਜ਼ਾਂ ਦਾ ਧਿਆਨ ਰੱਖ ਜ਼ਰੂਰ ਰੱਖਿਆ ਕਰੋ। ਜੇ ਇਹਨਾਂ ਨੂੰ ਨਾ ਪਤਾ ਲੱਗਦਾ ਵੀ ਟਰਾਈ ਰੂਮ ਦੇ ਵਿੱਚ ਕੈਮਰਾ ਲੱਗਿਆ ਹੋਇਆ, ਜਾਂ ਇਹਦੀ ਜਿਹੜੀ ਇਹਦੀ ਮੰਗੇਤਰ ਸੀ, ਜਿਹਦੀ ਘਰ ਵਾਲੀ ਸੀ ਇਹ, ਉਹਨੂੰ ਨਾ ਪਤਾ ਲੱਗਦਾ ਵੀ ਵੀ ਕੈਮਰਾ ਲੱਗਿਆ ਹੋਇਆ ਟਰਾਈ ਰੂਮ ਦੇ ਵਿੱਚ, ਤਾਂ ਫਿਰ ਕੀ ਬਣਦਾ, ਫਿਰ ਕੀ ਹੋਣਾ ਸੀ? ਬਥੇਰਾ ਕੁਝ ਹੋ ਜਾਣਾ ਸੀ ਉੱਥੇ, ਬਥੇਰਾ ਕੁਝ ਇਹਨਾਂ ਦੀ ਲੜਾਈ ਝਗੜਾ ਵੀ ਹੋਇਆ, ਬਥੇਰਾ ਕੁਝ ਹੋਇਆ। ਤੁਸੀਂ ਕਿੰਨਾ ਕੁ ਟਾਈਮ ਲੜ ਲਓਗੇ ਕਿਸੇ ਦੇ ਨਾਲ? ਜੇ ਤੁਹਾਡੀ ਟਰਾਈ ਰੂਮ ਦੇ ਵਿੱਚ ਜਾਂ ਵੀਡੀਓ ਨਿਕਲਿਆ ਹੋਵੇ ਜਾਂ ਕੁਝ ਗੱਲ ਬਣ ਜਾਏ, ਤੁਸੀਂ ਤਾਂ ਲੋਕ ਲੋਕ ਤਾਂ ਡਰਦੇ ਆ ਵੀ ਲੜਾਈ ਤੋਂ, ਪਰ ਜਦੋਂ ਇਹੋ ਜਿਹਾ ਕੰਮ ਹੋ ਜੇ ਫਿਰ ਕਿਹਦੇ ਕਿਹਦੇ ਨਾਲ ਲੜਾਂਗੇ ਆਪਾਂ, ਕਿਸ ਕਿਸ ਬੰਦੇ ਨਾਲ ਲੜਾਂਗੇ? ਇਸ ਕਰਕੇ ਧਿਆਨ ਨਾਲ ਬਾਈ ਜੀ, ਆਪਣਾ ਧਿਆਨ ਨਾਲ ਰਿਹਾ ਕਰੋ, ਧਿਆਨ ਨਾਲ ਸਿਸਟਮ ਵੇਖਿਆ ਕਰੋ ਵੀ ਕੀ ਚੱਲ ਰਿਹਾ। ਜੇ ਇਹਨਾਂ ਨੂੰ ਨਾ ਪਤਾ ਲੱਗਦਾ ਤਾਂ ਕੀ ਗੱਲਬਾਤ ਹੁੰਦੀ। ਬਾਈ, ਜੇ ਤੁਹਾਨੂੰ ਨਾ ਪਤਾ ਲੱਗਦਾ, ਤੁਹਾਨੂੰ ਵੀ ਲੱਗਦਾ ਵੀ ਕੋਈ ਹੋਰ ਬਥੇਰੇ ਜਿਹੜੇ ਲੋਕ ਸੀਗੇ, ਹੋਰ ਵੀ ਬਥੇਰੇ ਪੱਟੇ ਜਾਣੇ ਸੀਗੇ।
ਬਾਈ ਮੇਰੀ ਗੱਲ ਸੁਣੋ, ਜੇ ਸਾਨੂੰ ਨਾ ਪਤਾ ਲੱਗਦਾ ਪਹਿਲਾਂ ਸਾਡਾ ਘਰ ਵੀ ਪੱਟਿਆ ਜਾਂਦਾ, ਠੀਕ ਹੈ ਨਾ? ਜਿਹੜੀਆਂ ਇੱਕ ਸੌ ਛਿਆਲੀ ਕੁੜੀਆਂ ਇਹ ਲਾਈਨ ਚ ਲਾਈ ਬੈਠਾ ਸੀਗਾ ਵੀ ਆਪਦੀ ਲੈਪਟਾਪ ਤੇ ਵੀ ਅੱਜ ਇਹਨੂੰ ਫੋਨ ਲਾਉਣਾ, ਅੱਜ ਇਹਨੂੰ ਲਾਉਣਾ, ਵੀ ਇੱਕ ਸੌ ਛਿਆਲੀਆਂ ਤੋਂ ਬਾਅਦ ਸਾਡੀ ਘਰ ਮੇਰੀ ਘਰ ਵਾਲੇ ਦਾ ਵੀ ਨੰਬਰ ਆਉਂਦਾ, ਠੀਕ ਆ? ਹੋਰ ਕੀ ਪਤਾ ਵਿਚਾਰੀਆਂ ਕਿੰਨੀਆਂ ਕਦੇ ਨੰਬਰ ਆਉਣੇ ਸੀਗੇ। ਜਿਹੜੀਆਂ ਦੋ ਤਿੰਨ ਸੌ ਤੋਂ ਪਹਿਲਾਂ ਨੇ ਯੂਜ਼ ਕਰਕੇ ਛੱਡੀਆਂ, ਉਹ ਤਾਂ ਵਿਚਾਰੀਆਂ ਦਾ ਪਤਾ ਹੀ ਨਹੀਂ ਆਪਾਂ ਨੂੰ ਵੀ ਜਾਂ ਉਹਨਾਂ ਦੀ ਵੀਡੀਓ ਨਹੀਂ ਦੇਖੀ ਹਜੇ, ਕਿਉਂਕਿ ਉਹਨਾਂ ਡਿਲੀਟ ਕਰਤੀਆਂ ਨੇ। ਜਿਹੜੀਆਂ ਆਪਣੇ ਕੋਲੇ ਸਾਹਮਣੇ ਸੀ ਵੀ ਇਕੱਲੇ ਇਕੱਲੇ ਬੰਦੇ ਨੂੰ, ਇਕੱਲੀ ਇਕੱਲੀ ਕੁੜੀ ਨੂੰ ਜਦੋਂ ਸੱਦ ਕੇ ਦਿਖਾਇਆ, ਚਾਰ ਕੁੜੀਆਂ ਮੰਨੀਆਂ ਵੀ ਇਹਨੇ ਸਾਨੂੰ ਫੋਨ ਲਾਇਆ ਸੀ, ਅਸੀਂ ਇਹਦੇ ਨਾਲ ਵਾਅਦਾ ਵੀ ਕੀਤਾ ਸੀ ਵੀ ਅਸੀਂ ਆਹ ਦਿਨ ਤੈਨੂੰ ਆ ਕੇ ਮਿਲ ਲਾਂਗਾ, ਤੇ ਵੀ ਸਾਡੀਆਂ ਵੀਡੀਓ ਡਿਲੀਟ ਕਰ ਦੇ। ਉਦੋਂ ਬਾਅਦ ਬਈ ਉਹਨਾਂ ਦੇ ਮਾਂ ਪਿਓ ਜਿਹੜੇ ਨਾਲ ਆਏ ਸੀ, ਜਿਹਨਾਂ ਕੁੜੀਆਂ ਨਾਲ ਆਈਆਂ ਸੀਗੀਆਂ, ਜਿਵੇਂ ਹੁਣ ਮੇਰੇ ਘਰ ਮੇਰੀ ਘਰ ਨੇ ਪਹਿਲਾਂ ਠੋਕਾ ਲਫੜਾ ਮੈਨੇਜਰ ਤੇ, ਫਿਰ ਤਾਂ ਬਈ ਉਹਨਾਂ ਨੇ ਬਹੁਤ ਕੁੱਟਿਆ ਪੁਲਿਸ ਦੇ ਸਾਹਮਣੇ। ਪੁਲਿਸ ਵਾਲੇ ਕਹਿੰਦੇ ਤੁਸੀਂ ਕਾਨੂੰਨ ਹੱਥ 'ਚ ਨਾ ਲਓ। ਮੈਂ ਕਿਹਾ ਵੀ ਇਹ ਐਡਾ ਕਾਨੂੰਨ ਹੱਥ 'ਚ ਲਈ ਬੈਠਾ, ਤੁਸੀਂ ਦੱਸੋ। ਉਹ ਕਹਿੰਦਾ ਵੀ ਇਹ ਤਾਂ ਮੰਨਦੇ ਆ ਇਹਨੇ ਗੁਨਾਹ ਕੀਤਾ। ਮੈਂ ਕਿਹਾ ਵੀ ਛੁੱਟਣਾ ਨਹੀਂ ਚਾਹੀਦਾ ਇਹ, ਵੀ ਕੱਲ੍ਹ ਨੂੰ ਤੁਸੀਂ ਕਹੋ ਹੁਣ ਤਿੰਨ ਸੌ ਕੁੜੀਆਂ ਨੂੰ ਹੀ ਯੂਜ਼ ਕਰ ਚੁੱਕਿਆ, ਉਹ ਬਲਾਤਕਾਰ ਦਾ ਪਰਚਾ ਹੀ ਸਮਝ ਲੈ ਜਦੋਂ ਆਪਾਂ ਤਾਂ ਧੱਕੇ ਨਾਲ ਕਿਸੇ ਨਾਲ ਆਪਾਂ ਬਲੈਕਮੇਲ ਕਰਦੇ ਹਾਂ। ਤੇ ਇੱਕ ਸੌ ਛਿਆਲੀ ਹਜੇ ਖੜੀਆਂ, ਉਸ ਤੋਂ ਬਾਅਦ ਜੇ ਮੇਰੀ ਘਰ ਵਾਲੀ ਹੁੰਦੀ, ਹੋਰ ਕਿੰਨੀਆਂ ਕੁੜੀਆਂ ਸੀ, ਕਿੰਨੀਆਂ ਦੀ ਜ਼ਿੰਦਗੀ ਖਰਾਬ ਹੁੰਦੀ।
ਹੂੰ
ਤਾਂ ਕਰਕੇ ਉਹ ਕਹਿੰਦਾ ਬਾਈ, ਮੈਂ ਕਿਹਾ ਵੀ ਉਹਨੂੰ ਛੁੱਟਣਾ ਨਹੀਂ ਚਾਹੀਦਾ।
ਹੂੰ।
ਤੇ ਉਦੋਂ ਬਾਅਦ ਮੈਨੇਜਰ ਨੂੰ ਚੱਕਿਆ ਇਹਨਾਂ ਨੇ ਤੇ ਉੱਥੇ ਠੋਕਿਆ ਥਾਣੇ। ਅਸੀਂ ਅਸੀਂ ਵੀ ਗਏ ਮਗਰ, ਅਸੀਂ ਕਿਹਾ ਟਕਾ ਕੇ ਪਰਚਾ ਕੱਟ।
ਹੂੰ
ਫਿਰ ਮੈਂ ਕਿਹਾ ਇਹਨੂੰ ਇਹ ਵੀ ਪੁੱਛ, ਜਿਹੜੀਆਂ ਦੂਜੀਆਂ ਕੁੜੀਆਂ ਨੂੰ ਯੂਜ਼ ਕੀਤਾ ਸੀ ਉਹ ਕਿੱਥੋਂ ਕਿੱਥੋਂ ਦੀਆਂ ਸੀ, ਕੌਣ ਕੌਣ ਸੀ।
ਹੂੰ।
ਉਹ ਕਹਿੰਦਾ ਵੀ ਮੈਨੂੰ ਐਂ ਤਾਂ ਪਤਾ ਨਹੀਂ ਲੱਗਣਾ ਵੀ ਮੇਰੀ ਜਿਹੜੀ ਅੱਡ ਲਿਸਟ ਉਹਦੀ ਬਣਾਈ ਹੋਈ ਸੀਗੀ ਫੋਨ 'ਚ।
ਹੂੰ
ਫਿਰ ਉਹ ਕੱਢ ਉਹਨਾਂ ਦੇ ਨੰਬਰ ਨੰਬਰ ਜਿਹੜੇ ਵਿੱਚ ਸੀਗੇ, ਉਹਨਾਂ ਨੂੰ ਮਾਂ ਪਿਓ ਨੂੰ ਫੋਨ ਲਾਏ।
ਹੂੰ।
ਫਿਰ ਬਾਈ ਇਹਦੇ ਤੇ ਪੂਰਾ ਤੁੰਨ ਕੇ ਪਰਚਾ ਦਿੱਤਾ ਵੀ ਕੱਲ ਨੂੰ ਇਹ ਛੁੱਟੇ ਨਾ ਯਾਰ, ਕੋਈ ਹੋਰ ਵੀ ਨਾ ਹਰਕਤ ਕਰੇ।
ਹੂੰ ਹੂੰ। ਹੂੰ।
ਫਿਰ ਅਸੀਂ ਉਹ ਜਿਹੜੇ ਵਰਕਰ ਸੀ ਮੁੰਡੇ, ਉਹਨਾਂ ਨੂੰ ਪੁੱਛਿਆ। ਉਹ ਕਹਿੰਦਾ ਬਾਈ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਨਾ? ਮੈਂ ਕਿਹਾ ਦੱਸੋ। ਕਹਿੰਦਾ ਜਿਹੜਾ ਸਾਡਾ ਮਾਲਕ ਆ, ਇਹ ਤੇ ਵਿਸ਼ਵਾਸ ਹੀ ਬਾਹਲਾ ਕਰਦਾ ਸੀ।
ਹੂੰ।
ਜੇ ਹੁਣ ਮੰਨ ਕੇ ਚੱਲ ਇਸ ਜਿਹੜੇ ਮੁੰਡੇ ਪਹਿਲਾਂ ਬੋਲੇ ਆ ਦੋ, ਕਹਿੰਦਾ ਵੀ ਉਹਨਾਂ ਨੇ ਗਾਲਾਂ ਕੱਢੀਆਂ ਨੂੰ ਹਨਾ ਮੈਨੇਜਰ ਨੂੰ ਵੀ ਜੇ ਤੇਰੀ ਭੈਣ ਆ ਕੇ ਜਾਂ ਤੇਰੀ ਘਰ ਵਾਲੀ ਇੱਥੇ ਲੀੜੇ ਚੇਂਜ ਕਰੇ, ਅਸੀਂ ਵਿਕ ਗਏ, ਤੂੰ ਕੀ ਸੋਚਿਆ?
ਹੂੰ। ਹੂੰ।
ਕਹਿੰਦਾ ਤੁਸੀਂ ਸਾਲੇ ਲੱਗਦੇ ਆ।
ਹੂੰ।
ਕਹਿੰਦਾ ਉਹਨਾਂ ਨੂੰ ਹਟਾਤਾ ਭੈਣ ਦੇ ਯਾਰ ਨੇ ਵੀ ਇਹ ਬੋਲਦੇ ਆ। ਉਹਨਾਂ ਨੂੰ ਕਹਿੰਦਾ ਮੈਂ ਜੇ ਤੁਸੀਂ ਕੀਤਾ ਮੈਂ ਤੁਹਾਨੂੰ ਐਂ ਕਰ ਦੂੰ, ਉਹ ਕਰ ਦੂੰ। ਤੇ ਕਹਿੰਦਾ ਇਹ ਸਾਨੂੰ ਵੀ ਕਹਿੰਦਾ ਬਈ ਖਿਝ ਬਹੁਤ ਚੜ੍ਹਦੀ ਸੀ ਜਦੋਂ ਕੁੜੀਆਂ ਅੰਦਰ ਵੜਦੀਆਂ ਸੀ, ਨਾ ਦੱਸਣ ਜੋਗੇ ਸੀ।
ਹੂੰ। ਹੂੰ।
ਕਈਆਂ ਨੂੰ ਤਾਂ ਅਸੀਂ ਕਹਿ ਵੀ ਦਿੰਦੇ ਹੁੰਦੇ ਸੀਗੇ ਭੈਣੇ ਵੀ ਤੁਸੀਂ ਚੇਂਜ ਕਰਨਾ ਨਾ, ਆਹ ਟਰਾਈ ਰੂਮ 'ਚ ਨਾ ਜਾਓ, ਉੱਧਰਲੇ 'ਚ ਜਾ ਵੜੋ, ਬੰਦੇ ਵਾਲੇ 'ਚ ਵੜ ਜਾਓ ਤੁਸੀਂ, ਵੀ ਇਹ ਬੁੜੀ ਵਾਲੇ 'ਚ ਨਾ।
ਹੂੰ। ਹੂੰ। ਅੱਛਾ, ਹੁਣ ਅ, ਜਦੋਂ ਇਹ ਤੁਹਾਨੂੰ ਪਤਾ ਲੱਗ ਗਿਆ, ਸਾਰਾ ਸਿਸਟਮ ਪਤਾ ਲੱਗਿਆ, ਹੁਣ ਕਾਰਵਾਈ ਕੀ ਹੋਊਗੀ ਉਸ ਬੰਦੇ ਤੇ? ਕਾਰਵਾਈ ਕੀ ਹੋਊ? ਪੁਲਿਸ ਸੱਦੀ ਤੁਸੀਂ, ਗੱਲਬਾਤ ਕੀ ਹੋਈ ਹੈ, ਸਾਰਾ ਕੁਝ ਕੋਈ ਦੱਸਿਆ ਹੋਵੇ।
ਬਈ ਕਾਰਵਾਈ ਇਹ ਆ, ਅਸੀਂ ਪੂਰਾ ਤੁੰਨ ਕੇ ਕੰਮ ਕਰਾਇਆ। ਜਿਹੜੇ ਬੰਦੇ ਸੀਗੇ, ਠੀਕ ਆ, ਇੱਕ ਸੌ ਛਿਆਲੀ ਉਹ ਸੱਦੀਆਂ, ਜਿਹੜੇ ਬਾਕੀ ਜਿਹੜਾ ਉਹਨਾਂ ਯੂਜ਼ ਕਰ ਚੁੱਕਾ ਸੀ ਉਹ ਸੱਦੀਆਂ।
ਹੂੰ।
ਉਹਨਾਂ ਵੱਲੋਂ ਬਲਾਤਕਾਰ ਦਾ ਤੇ ਬਲੈਕਮੇਲ ਦਾ ਪਰਚਾ ਕਰਾਇਆ, ਇਹਨਾਂ ਵੱਲੋਂ ਇਕੱਲਾ ਬਲੈਕਮੇਲ ਦਾ ਕਰਾਇਆ।
ਹੂੰ।
ਠੀਕ ਆ, ਵੀ ਹੈ ਤਾਂ ਬਲੈਕਮੇਲ ਹੀ ਹੈ। ਜਦੋਂ ਕਿਸੇ ਦੀ ਆਪਾਂ ਕਿਸੇ ਦੀ ਇਜਾਜ਼ਤ ਤੋਂ ਬਿਨਾਂ ਫੋਟੋ ਵੀ ਨਹੀਂ ਖਿੱਚ ਸਕਦੇ।
ਹੂੰ।
ਠੀਕ ਆ, ਜੇ ਆਪਾਂ ਫੋਟੋ ਖਿੱਚਣੀ ਤਾਂ ਅਗਲੇ ਨੂੰ ਪਰਮਿਸ਼ਨ ਲੈ ਕੇ ਖਿੱਚ ਸਕਦੇ ਆ ਵੀ ਮੈਂ ਤੁਹਾਡੀ ਫੋਟੋ ਖਿੱਚ ਲਾਂ।
ਹੂੰ।
ਤੇ ਜੇ ਆਪਾਂ ਫੋਟੋ ਪਰਮਿਸ਼ਨ ਤੋਂ ਫੋਟੋ ਖਿੱਚ ਗਏ, ਉਹ ਵੀ ਆਪਣੇ ਲਈ ਗੁਨਾਹਗਾਰ ਆ।
ਹੂੰ।
ਤੇ ਵੀ ਇਹ ਚੀਜ਼ ਬੰਦੇ ਨੇ ਕਿੱਧਰ ਨੂੰ ਕਿੱਧਰ ਲੈ ਕੇ ਗਿਆ ਇਹ।
ਹੂੰ।
ਠੀਕ ਆ, ਉਸ ਤੋਂ ਬਾਅਦ ਇਹ ਚੱਕਿਆ ਚਕਾਇਆ। ਫਿਰ ਉਸ ਤੋਂ ਬਾਅਦ ਮੈਨੂੰ ਮੈਨੇਜਰ ਨੇ ਫੇਰ ਕਿਹਾ, ਕਹਿੰਦਾ ਮੈਥੋਂ ਦੱਸ ਕਿੰਨੇ ਪੈਸੇ ਲੈਣੇ ਆ, ਦਸ ਲੱਖ ਲੈ ਲਾ, ਵੀਹ ਲੱਖ ਲੈ ਲਾ, ਹਨਾ, ਤੇ ਹਾਂ, ਮੇਰੇ ਨਾਲ ਤੂੰ ਰਾਜੀਨਾਮਾ ਕਰ ਲਾ।
ਹੂੰ। ਗੱਲ ਠੱਪ ਕਰ ਦੇ। ਤੂੰ ਇੱਕ ਦਿਨ ਤੂੰ ਵੀ ਘਰ ਵਾਲੀ ਆਪਦੀ ਭੇਜ ਦੇ ਫਿਰ ਸਾਡੇ ਕੋਲ।
ਫਿਰ ਉਹਨੂੰ ਐਂ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਗੱਲ ਮੰਨ ਜਾ, ਮੈਂ ਠੱਪ ਲਊ।
ਆਪਦੀ ਕੁੜੀ ਭੇਜ ਦੇ।
ਤੂੰ ਆਦੀ ਤੇਰੇ ਕੀ ਕੁੜੀ ਹੈਗੀ ਆ? ਕਹਿੰਦਾ ਹਾਂ, ਮੇਰੀ ਸਤਾਰਾਂ ਅਠਾਰਾਂ ਸਾਲ ਦੀ ਕੁੜੀ ਆ। ਤੇਰੀ ਮੈਂ ਕਿਹਾ ਘਰ ਵਾਲੀ ਆ। ਆਹ ਟਰਾਈ ਰੂਮ 'ਚ ਉਹਨੂੰ ਕਹਾ ਕੱਪੜੇ ਚੇਂਜ ਕਰੇ ਤੇ ਅਸੀਂ ਉਹ ਲੈਪਟਾਪ ਦੇ ਮੂਹਰੇ ਖੜਦੇ ਆ।
ਹੂੰ। ਤੇ ਅਸੀਂ ਵੀਡੀਓ ਦਾ ਧੋਖਾ ਕ- ਕਵਾਂਗੇ ਇਹਨੂੰ, ਵੀਡੀਓ ਵਾਇਰਲ ਕਰਾਂਗੇ, ਨਹੀਂ ਤਾਂ ਸਾਨੂੰ ਦੇ।
ਵੀ ਕਰਦੇ ਹਾਂ। ਤੇ ਵੀ ਤੇਰੀ ਘਰ ਵਾਲੀ ਸਾਡੇ ਮੂਹਰੇ ਕੱਪੜੇ ਚੇਂਜ ਕਰੀ ਜਾਂ ਤੇਰੀ ਕੁੜੀ ਕਰੇ, ਫੇਰ ਤੂੰ ਉਹਨੂੰ ਛੱਡ ਦਿੰਦੇ ਆ।
ਹੂੰ।
ਉਹ ਮੁੰਡੇ ਵੀ ਕਹਿਣ ਲੱਗ ਗਏ, ਕਹਿੰਦੇ ਹਾਂਜੀ। ਕਹਿੰਦਾ ਐਂ ਤਾਂ ਕਿਵੇਂ ਆ, ਸਾਡੀ ਕੋਈ ਇੱਜ਼ਤ ਆ? ਤੇ ਮੈਂ ਕਿਹਾ ਸਾਡੀ ਕੋਈ ਇੱਜ਼ਤ ਹੀ ਨਹੀਂ ਯਾਰ।
ਛੇ ਇੱਕ ਸੌ ਛਿਆਲੀ ਕੁੜੀਆਂ ਦੀ ਇੱਜ਼ਤ ਹੈ ਨਹੀਂ?
ਹਾਂ, ਜਿਹੜੀਆਂ ਤਿੰਨ ਸੌ ਪਹਿਲਾਂ ਯੂਜ਼ ਕਰਕੇ ਉਹਨਾਂ ਦੀ ਕੋਈ ਇੱਜ਼ਤ ਨਹੀਂ ਸੀਗੀ? ਕੀ ਪਤਾ ਵਿਚਾਰੀਆਂ ਕਿੰਨੀਆਂ ਕਿ ਤੰਗ ਹੋ ਕੇ ਆਈਆਂ ਹੋਣਗੀਆਂ।
ਹੂੰ।
ਤੇ ਚੱਲ ਬਸ ਬਈ ਐਂ ਕੰਮ ਚੱਲੀ ਗਿਆ।
ਹੁਣ ਠੀਕ ਹੋ?
ਹਾਂ।
ਚਲੋ ਧਿਆਨ ਨਾਲ।
ਧੰਨਵਾਦ।
ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਵੀਡੀਓ ਮੈਂ ਲੈ ਕੇ ਆਇਆ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਇੱਕ ਘਰ ਵਾਲਾ ਬੜਾ ਤੰਗ ਵੀ ਪਰੇਸ਼ਾਨ ਵੀ ਸੀ, ਕਿਉਂਕਿ ਜਿਹੜੇ ਟਰਾਈ ਰੂਮ ਦੇ ਵਿੱਚ ਆਪਣੇ ਘਰ ਵਾਲੇ ਨੂੰ ਭੇਜ ਦਿੰਦੇ ਕੱਪੜੇ ਬਦਲਣ ਵਾਸਤੇ, ਉੱਥੇ ਜਦੋਂ ਘਰ ਵਾਲੀਆਂ ਕੱਪੜੇ ਬਦਲਦੀਆਂ ਤੇ ਤਾਂ ਵੀਡੀਓ ਵਾਇਰਲ ਹੋ ਜਾਂਦੀ ਹੈ, ਵੀਡੀਓ ਬਣ ਜਾਂਦੀ ਹੈ, ਬਥੇਰਾ ਕੁਝ ਹੁੰਦਾ।
ਇਸ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਨਾ, ਹਰੇਕ ਨੂੰ ਕਹਿਣਾ ਹੁੰਨਾ ਵੀ ਕੁਝ ਸਿੱਖ ਲਓ, ਸਿੱਖ ਲਓ, ਸਾਡੀ ਵੀਡੀਓ ਤੋਂ ਕੁਝ ਸਿੱਖ ਲਓ। ਇਹਦੇ ਵਿੱਚ ਸਿੱਖਣ ਨੂੰ ਬਹੁਤ ਕੁਝ ਹੁੰਦਾ। ਹਰ ਇੱਕ ਬੰਦਾ ਸੋਚਦਾ ਵੀ ਸਾਡੀ ਵੀਡੀਓ ਦੇ ਵਿੱਚ ਗਲਤ ਹੁੰਦਾ ਜਾਂ ਗਲਤ ਗੱਲਾਂ ਹੁੰਦੀਆਂ, ਪਰ ਨਹੀਂ, ਇਹ ਤੁਹਾਡੇ ਲਈ ਬਣਾਈਆਂ ਗਈਆਂ ਵੀਡੀਓ ਆ ਜਿਹੜੀਆਂ ਤੁਸੀਂ ਵੇਖਦੇ ਹੋ, ਤੁਹਾਡੇ ਨਾਲ ਬੀਤਦਾ। ਅਸੀਂ ਤੁਹਾਨੂੰ ਸਮਝਾਉਣੇ ਆ ਵੀ ਇਹ ਚੀਜ਼ਾਂ ਤੋਂ ਬਚ ਕੇ ਰਹੋ। ਸਾਡੀ ਹੈਡਰ ਕਹਿੰਦੇ ਥੰਬਨੇਲ ਇਦਾਂ ਦੇ ਹੁੰਦੇ ਆ, ਪਰ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਜ਼ਰੂਰ, ਤੁਹਾਡੇ ਹੋਸ਼ ਹੁੱਲ ਜਾਣਗੇ ਵੀ ਇਹ ਚੀਜ਼ਾਂ ਸਾਡੇ ਲਈ ਕਹਿ ਰਹੇ ਆ, ਸਾਨੂੰ ਸਿੱਖਣ ਨੂੰ ਕਹਿ ਰਹੇ ਆ। ਜਿਹੜਾ ਕੁਝ ਇਹਦੇ ਬਾਈ ਨਾਲ ਹੋਇਆ, ਤੁਹਾਡੇ ਨਾਲ ਵੀ ਇਦਾਂ ਦਾ ਹੋ ਸਕਦਾ ਸੀ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਹੁੰਨਾ ਵੀ ਸਾਡੀ ਵੀਡੀਓ ਵੇਖਿਆ ਕਰੋ, ਧਿਆਨ ਨਾਲ ਵੇਖਿਆ ਕਰੋ, ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਆਇਆ ਕਰੋ, ਗਲਤ ਪਾਸੇ ਨਾ ਲੈ ਕੇ ਆਇਓ, ਜਿਹਦੇ ਕਰਕੇ ਤੁਹਾਡੀ ਜ਼ਿੰਦਗੀ ਬਚ ਸਕਦੀ ਹੈ। ਇਸ ਵੀਡੀਓ ਦੇ ਵਿੱਚ ਇੱਕ ਸਿੱਖਿਆ ਦਿੱਤੀ ਗਈ ਆ ਵੀ ਜਿਹੜੇ ਇਸ ਬੰਦੇ ਦੇ ਨਾਲ ਹੋਇਆ, ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋਵੇ। ਤੁਹਾਡੀ ਘਰ ਵਾਲੀ ਦੀ ਵੀਡੀਓ ਵਾਇਰਲ ਨਾ ਹੋ ਜੇ, ਤੁਹਾਡੀ ਘਰ ਵਾਲੀ ਕੱਪੜੇ ਬਦਲਣ ਜਾਵੇ ਉਹਦੀ ਵੀਡੀਓ ਵਾਇਰਲ ਨਾ ਹੋ ਜੇ, ਤੁਹਾਡੀ ਕੁੜੀ ਦੀ ਜਾਂ ਕਿਸੇ ਧੀ ਦੀ ਜਾਂ ਤੁਹਾਡੀ ਭੈਣ ਦੀ ਵੀਡੀਓ ਵਾਇਰਲ ਨਾ ਹੋ ਜੇ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਨਾ ਵੀ ਸਾਡੀ ਵੀਡੀਓ ਧਿਆਨ ਨਾਲ ਵੇਖ ਲਿਆ ਕਰੋ। ਤੁਹਾਡੇ ਲਈ ਆ ਇਹ, ਚੰਗੇ ਕੰਮਾਂ ਲਈ, ਚੰਗੇ ਪਰਪਸ ਲਈ ਬਣਾਈ ਗਈ ਵੀਡੀਓ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।